ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫਰਮਾਨ ਹੈ। ਮਹਾਰਾਜ ਕਹਿੰਦੇ ਨੇ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮਹਿਲ ਭਰੀਜੈ ਜੀਉ। ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਵੱਡੇ ਭਾਗ ਹੋਣ, ਉਸ ਨੂੰ ਸਤਸੰਗ ਪ੍ਰਾਪਤ ਹੁੰਦਾ ਹੈ। ਔਰ ਸਤਸੰਗ ਤੋਂ ਬਿਨਾਂ ਮਹਾਰਾਜ ਕਹਿੰਦੇ ਇਸ ਮਨ ਨੂੰ ਮੈਲ ਲੱਗਦੀ ਹੈ, ਮੈਲ ਲੱਗਣੀ ਸ਼ੁਰੂ ਹੋ ਜਾਂਦੀ ਹੈ। ਔਰ ਇਹ ਮੈਲ ਇਸ ਤਰ੍ਹਾਂ ਹੈ ਜਿਵੇਂ ਕਿ ਸਾਨੂੰ ਇਹ ਪਰਮਾਤਮਾ ਤੋਂ ਦੂਰ ਕਰਦੀ ਹੈ। ਭਾਵ ਸਾਡੇ ਅੰਦਰ ਜਿਹੜਾ ਹੈ ਪਰਮਾਤਮਾ ਦੇ ਪ੍ਰਤੀ ਪਿਆਰ ਨਹੀਂ ਜਾਗਦਾ। ਔਰ ਸਤਸੰਗ ਦੇ ਵਿੱਚ ਜਾ ਕੇ ਹੀ ਸਾਨੂੰ ਪਤਾ ਲੱਗਦਾ ਹੈ ਕਿ ਪਰਮਾਤਮਾ ਦਾ ਰਸਤਾ ਕੀ ਹੈ, ਪਰਮਾਤਮਾ ਨੂੰ ਮਿਲਣ ਦਾ ਰਾਹ ਕੀ ਹੈ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਸਤਸੰਗ ਤੋਂ ਬਿਨਾਂ ਮਨੁੱਖ ਜਿਹੜਾ ਹੈ ਉਹ ਕਿਸੇ ਕੰਮ ਦਾ ਨਹੀਂ, ਕਿਉਂਕਿ ਉਸ ਨੂੰ ਸੋਝੀ ਨਹੀਂ ਆਏਗੀ ਕਿ ਅਸਲ ਉਹ ਉਸ ਦਾ ਮਕਸਦ ਕੀ ਹੈ ਸੰਸਾਰ ਦੇ ਉੱਪਰ ਆਉਣ ਦਾ। ਸੋ ਇਸ ਕਰਕੇ ਮਹਾਰਾਜ ਨੇ ਕਿਹਾ ਸੰਗਤ ਬਹੁਤ ਜ਼ਰੂਰੀ ਹੈ। ਔਰ ਸੰਗਤ ਇਹ ਨਹੀਂ ਕਿ ਆਪਾਂ ਗੁਰੂ ਘਰ ਜਾ ਕੇ ਹੀ ਸੰਗਤ ਕਰਦੇ ਹਾਂ। ਗੁਰਮੁਖੋ, ਸੰਗਤ ਦਾ ਮਤਲਬ ਹੁੰਦਾ ਵੀ ਆਪਾਂ ਕਿਸ ਦਾ ਸੰਗ ਕਰਦੇ ਹਾਂ, ਸਾਡੇ ਸੰਗੀ ਸਾਥੀ ਕਿਹੋ ਜਿਹੇ ਨੇ, ਸਾਡੇ ਯਾਰ ਦੋਸਤ ਮਿੱਤਰ ਕਿਹੋ ਜਿਹੇ ਨੇ, ਉਹ ਵੀ ਸੰਗਤ ਹੀ ਹੈ। ਇਸ ਨੂੰ ਕਬੀਰ ਸਾਹਿਬ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਦੇ ਆ, ਕਹਿੰਦੇ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੈਸੀ ਸੰਗਤ ਮਿਲੈ ਸੋ ਤੈਸੋ ਹੀ ਫਲ ਖਾਏ। ਵੀ ਜਿਹੋ ਜਿਹੀ ਸੰਗਤ ਮਿਲੇਗੀ ਫਲ ਉਹੋ ਜਿਹਾ ਹੀ ਮਿਲਣਾ। ਸੋ ਇਸ ਕਰਕੇ ਤਾਂ ਕਰਕੇ ਮਹਾਰਾਜ ਨੇ ਗੁਰਬਾਣੀ ਵਿੱਚ ਆਪਾਂ ਨੂੰ ਦੱਸਿਆ ਹੈ ਕਿ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਔਰ ਸੰਗ ਵੀ ਉਸ ਦਾ ਕਰਨਾ ਚਾਹੀਦਾ ਹੈ ਜੋ ਆਪ ਮਤਲਬ ਸੰਸਾਰ ਤੋਂ ਉੱਪਰ ਉੱਠਿਆ ਹੋਵੇ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ, ਅੱਜ ਤੋਂ ਚਲੋ ਅੱਜ ਦਾ ਸਮਾਂ ਤਾਂ ਇੱਦਾਂ ਦਾ ਹੈ ਕਿ ਲੋਕ ਜਿਹੜੇ ਹੈ ਬੜੇ ਸਿਆਣੇ ਹੋ ਗਏ ਨੇ, ਔਰ ਜੇ ਆਪਣੇ ਆਪ ਨੂੰ ਸਿਆਣੇ ਸਮਝਦੇ ਨੇ, ਪਰ ਹੈ ਨਹੀਂ ਸਿਆਣਾ ਕੋਈ ਵੀ ਅੱਜ ਦੇ ਸਮੇਂ ਦੇ ਵਿੱਚ, ਲੇਕਿਨ ਸਮਝਦੇ ਹੈ। ਸੋ ਗੁਰਮੁਖੋ, ਇਸ ਕਰਕੇ ਮਹਾਰਾਜ ਜਦੋਂ ਪਹਿਲੇ ਸਮਿਆਂ ਦੇ, ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਹਰ ਇੱਕ ਇਨਸਾਨ ਨੂੰ ਇੱਕ ਗੁਰੂ ਬਣਾਉਣਾ ਪੈਂਦਾ ਸੀ, ਔਰ ਗੁਰੂ ਤੋਂ ਬਗੈਰ ਜਿਹੜਾ ਮਨੁੱਖ ਹੈ ਬਿਲਕੁਲ ਪਸ਼ੂ ਸਮਾਨ ਹੁੰਦਾ ਸੀ। ਔਰ ਇੱਥੋਂ ਤੱਕ ਵੀ ਇਸ ਤਰ੍ਹਾਂ ਸੀ ਕਿ ਗੁਰੂ ਤੋਂ ਬਗੈਰ ਮਨੁੱਖ ਜਿਹੜਾ ਆ, ਬਾਕੀ ਮਨੁੱਖ ਉਸ ਬੰਦੇ ਨੂੰ ਚੰਗਾ ਨਹੀਂ ਸੀ ਸਮਝਦੇ ਜਿਹੜਾ ਗੁਰੂ ਵਾਲਾ ਨਹੀਂ ਸੀ।
ਔਰ ਉਹਦੇ ਹੱਥੋਂ ਕੁਝ ਖਾਣਾ ਪੀਣਾ ਵੀ ਜਿਹੜਾ ਹੈ ਉਹ ਪ੍ਰਵਾਨ ਨਹੀਂ ਸੀ ਕਰਦੇ, ਜਿਹੜਾ ਬੇਗੁਰਾ ਬੰਦਾ ਹੈ, ਜਿਸ ਦਾ ਕੋਈ ਗੁਰੂ ਨਹੀਂ ਹੈ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਸਾਰੇ ਬੇਗੁਰੇ ਨੇ। ਕੋਈ ਗਿਣੇ ਚੁਣੇ ਮਨੁੱਖ ਨੇ ਜਿਹੜੇ ਗੁਰੂ ਵਾਲੇ ਬਣਦੇ ਨੇ, ਜਿਹੜੇ ਅੰਮ੍ਰਿਤ ਛਕਦੇ ਨੇ ਜਾਂ ਕਿਸੇ ਤੋਂ ਕੋਈ ਸਿੱਖਿਆ ਪ੍ਰਾਪਤ ਕਰਦੇ ਨੇ, ਜਿਨ੍ਹਾਂ ਨੇ ਕੋਈ ਗੁਰੂ ਧਾਰਨ ਕੀਤਾ ਹੈ। ਹੋਰ ਬਹੁਤ ਸਾਰੇ ਮਨੁੱਖ ਤੇ ਐਸੇ ਨੇ ਜਿਹੜੇ ਬੇਗੁਰੇ ਹੀ ਫਿਰਦੇ ਨੇ, ਸਾਰੀ ਉਮਰ ਹੀ ਇੱਦਾਂ ਹੀ ਕੱਢ ਛੱਡਦੇ ਨੇ। ਸੋ ਇਸ ਕਰਕੇ ਇਹ ਜਿਹੜਾ ਸੰਗ ਹੈ, ਜਿਹੜਾ ਸੰਸਾਰ ਦੇ ਉੱਪਰ ਮਨੁੱਖ ਜਿਹੜਾ ਆਉਂਦਾ ਹੈ, ਤੇ ਇਸ ਨੂੰ ਜਿਹੜੀ ਸੋਝੀ ਹੈ ਗੁਰਮੁਖ, ਸੰਸਾਰ ਦੇ ਵਿੱਚ ਜਿਹੜਾ ਵੀ ਮਨੁੱਖ ਆਉਂਦਾ ਹੈ ਨਾ, ਉਸ ਮਨੁੱਖ ਨੂੰ ਆਪ ਚੱਲਣ ਦਾ ਇੱਥੇ ਪਤਾ ਨਹੀਂ ਹੈ। ਜਿੰਨਾ ਚਿਰ ਉਹਨੂੰ ਸਿੱਖਿਆ ਨਹੀਂ ਮਿਲਦੀ, ਓਨਾ ਚਿਰ ਇਸ ਸੰਸਾਰ ਦੇ ਉੱਪਰ ਕੋਈ ਵੀ ਮਨੁੱਖ ਜਿਹੜਾ ਹੈ ਉਹ ਕੰਮ ਨਹੀਂ ਕਰ ਸਕਦਾ, ਭਾਵ ਉਹ ਚੱਲ ਨਹੀਂ ਸਕਦਾ, ਸੰਸਾਰ ਵਿੱਚ ਵਿਚਰ ਨਹੀਂ ਸਕਦਾ। ਜਿਵੇਂ ਉਦਾਹਰਨ ਦੇ ਤੌਰ 'ਤੇ ਇੱਕ ਛੋਟਾ ਬੱਚਾ ਹੈ, ਜਿਹੜਾ ਬੱਚਾ ਛੋਟਾ ਪੈਦਾ ਹੁੰਦਾ ਹੈ, ਗੁਰਮੁਖੋ, ਜੇ ਉਸ ਨੂੰ ਕੋਈ ਆਵਾਜ਼ ਨਾ ਸੁਣਾਓ, ਉਸ ਦੇ ਨਾਲ ਕੋਈ ਗੱਲਬਾਤ ਨਾ ਕਰੋ, ਉਸ ਨੂੰ ਤੁਰਨਾ ਨਾ ਸਿਖਾਓ, ਕਦੇ ਵੀ ਤੁਰ ਨਹੀਂ ਸਕਦਾ। ਕਦੇ ਵੀ ਜੇ ਉਹਦੇ ਸਾਹਮਣੇ ਤੁਸੀਂ ਬੋਲਦੇ ਨਹੀਂ, ਉਹ ਕਦੇ ਵੀ ਬੋਲਣਾ ਨਹੀਂ ਸਿੱਖੇਗਾ, ਕਦੇ ਵੀ ਉਹ ਚੱਲਣਾ ਨਹੀਂ ਸਿੱਖੇਗਾ, ਕਦੇ ਵੀ ਉਹ ਖਾਣਾ ਨਹੀਂ ਸਿੱਖੇਗਾ। ਕਿਉਂ? ਕਿਉਂਕਿ ਉਸ ਨੂੰ ਪਤਾ ਨਹੀਂ ਕਿ ਮੈਂ ਕੀ ਕਰਨਾ ਹੈ ਇੱਥੇ। ਜਿਉਂ-ਜਿਉਂ ਉਹਨੂੰ ਆਪਾਂ ਸਿੱਖਿਆ ਦਿੰਦੇ ਹਾਂ, ਫਿਰ ਜਾ ਕੇ ਉਹ ਬੱਚਾ ਜਿਹੜਾ ਹੈ ਸੰਸਾਰ ਦੇ ਵਿੱਚ ਤੁਰਨ ਦੇ, ਪੜ੍ਹਨ ਦੇ, ਸਮਝਣ ਦੇ, ਸੁਣਨ ਦੇ ਲਾਇਕ ਬਣਦਾ ਹੈ। ਅਤੇ ਜੇ ਆਪਾਂ ਉਸ ਬੱਚੇ ਨੂੰ ਕੁਝ ਵੀ ਨਾ ਸਿਖਾਈਏ ਤੇ ਗੁਰਮੁਖੋ, ਨਾ ਤਾਂ ਉਹ ਬੋਲ ਸਕਦਾ ਹੈ, ਨਾ ਉਹ ਸੁਣ ਸਕਦਾ, ਨਾ ਹੀ ਉਹ ਚੱਲ ਸਕੇਗਾ, ਕਿਉਂਕਿ ਉਹਨੂੰ ਜਾਚ ਸਿਖਾਉਣੀ ਪਏਗੀ ਚੱਲਣ ਦੀ ਵੀ, ਤੁਰਨ ਦੀ ਵੀ। ਆਪਾਂ ਜਾਚ ਸਿਖਾਉਂਦੇ ਹਾਂ ਬੱਚਿਆਂ ਨੂੰ। ਸੋ ਇਸ ਕਰਕੇ ਸੰਸਾਰ ਦੇ ਵਿੱਚ, ਇਹ ਸੰਸਾਰ ਜਿਹੜਾ ਹੈ ਤ੍ਰੈ ਗੁਣਾਂ ਦੇ ਵਿੱਚ ਕਾਲ ਦੀ ਇੱਕ ਸਰਕਾਰ ਹੈ ਸੰਸਾਰ। ਅਤੇ ਇੱਕ ਪਾਸੇ ਗੁਰੂ ਹੈ ਜਿਹੜਾ ਸਾਨੂੰ ਕਾਲ ਤੋਂ ਪਰੇ ਖੜਦਾ ਹੈ। ਅਤੇ ਜੇ ਆਪਾਂ ਗੁਰੂ ਦਾ ਸੰਗ ਨਹੀਂ ਕਰਦੇ, ਸਮਝ ਲਓ ਆਪਾਂ ਕਾਲ ਦੀ ਸਿੱਖਿਆ ਦੇ ਮੁਤਾਬਕ ਚੱਲਾਂਗੇ। ਜਦੋਂ ਕਾਲ ਦੀ ਸਿੱਖਿਆ ਦੇ ਮੁਤਾਬਕ ਚੱਲਾਂਗੇ ਤੇ ਗੁਰਮੁਖੋ ਫਿਰ ਅਸੀਂ ਕਰਮ ਵੀ ਤ੍ਰੈ ਗੁਣਾਂ ਵਾਲੇ ਕਰਾਂਗੇ। ਜਿਵੇਂ ਅੱਜ ਕਲਯੁੱਗ ਦਾ ਸਮਾਂ ਹੈ, ਅੱਜ ਭਰਪੂਰ ਸਮਾਂ ਹੈ, ਅੱਜ ਗੁਰੂ ਵਾਲਾ ਕਿਉਂ ਨਹੀਂ ਕੋਈ ਬਣ ਰਿਹਾ? ਕਿਉਂਕਿ ਕਾਲ ਦੀ ਸਿੱਖਿਆ ਦੇ ਉੱਤੇ ਚੱਲ ਰਿਹਾ। ਸਾਰੇ ਆਪਣੇ ਆਪ ਨੂੰ ਸਮਝਦੇ ਆ ਵੀ ਗੁਰੂ ਵਾਲਾ ਬਣਨ ਦਾ ਕੋਈ ਫਾਇਦਾ ਨਹੀਂ, ਵੀ ਗੁਰੂ ਵਾਲਾ ਨਹੀਂ ਬਣਾਂਗੇ ਤੇ ਫਿਰ ਕੀ, ਇਹਦੇ ਨਾਲ ਕਿਹੜਾ ਕੋਈ ਫਰਕ ਪੈ ਚੱਲਿਆ। ਸੋ ਇੱਥੇ ਤੱਕ ਵੀ ਕਈ ਬੰਦੇ ਐਸੇ ਆਪਾਂ ਸੁਣੇ ਆ ਜਾਂ ਦੇਖੇ ਆ, ਜਾਂ ਕਈਆਂ ਦੇ ਨਾਲ ਵਿਚਾਰ ਜਦੋਂ ਹੁੰਦੀ ਹੈ, ਉਹ ਇੱਥੋਂ ਤੱਕ ਵੀ ਕਹਿ ਦਿੰਦੇ ਆ ਵੀ ਪਾਣੀ ਦੀ ਜ਼ਰੂਰਤ ਹੈ, ਬਾਣੀ ਦੀ ਜ਼ਰੂਰਤ ਨਹੀਂ।
ਇੱਥੋਂ ਤੱਕ ਵੀ ਆਪਾਂ ਨੇ ਇਹ ਲੋਕਾਂ ਦੇ ਮੂੰਹੋਂ ਬਚਨ ਸੁਣੇ ਨੇ ਕਿ ਬੰਦੇ ਨੂੰ, ਇਨਸਾਨ ਨੂੰ ਪਾਣੀ ਦੀ ਜ਼ਰੂਰਤ ਹੈ, ਬਾਣੀ ਦੀ ਜ਼ਰੂਰਤ ਨਹੀਂ ਹੈ। ਸੋ ਇਹ ਬਚਨ ਕਿਉਂ ਲੋਕੀ ਕਰਦੇ ਨੇ? ਕਿਉਂਕਿ ਦੇਖੋ, ਇਹ ਜਿਹੜਾ ਕਹਿ ਲਓ ਕਿ ਇਹ ਐਸੇ ਸ਼ਬਦ ਜਿਹੜੇ ਕਰਦੇ ਹੈ, ਉਹਨਾਂ ਨੇ ਆਪਣੇ ਆਪ ਨੂੰ ਸਰੀਰ ਤੱਕ ਹੀ ਸੀਮਿਤ ਰੱਖਿਆ ਹੈ। ਹਾਂ, ਸਰੀਰ ਨੂੰ ਪਾਣੀ ਦੀ ਜ਼ਰੂਰਤ ਹੈ, ਇਹ ਪਾਣੀ ਤੋਂ ਬਗੈਰ ਨਹੀਂ ਚੱਲ ਸਕਦਾ, ਪਰ ਜਿਹੜਾ ਮਨ ਹੈ, ਜਿਹੜੀ ਆਤਮਾ ਹੈ, ਉਹ ਜਿੱਦਾਂ ਜਿੱਦਾਂ ਇਹ ਸਰੀਰ ਪਾਣੀ ਤੋਂ ਬਗੈਰ ਨਹੀਂ ਚੱਲ ਸਕਦਾ, ਉਵੇਂ ਹੀ ਸਾਡਾ ਮਨ ਜਿਹੜਾ ਹੈ, ਸਾਡੀ ਆਤਮਾ ਜਿਹੜੀ ਹੈ, ਉਹ ਬਾਣੀ ਤੋਂ ਬਗੈਰ ਨਹੀਂ ਚੱਲ ਸਕਦੀ। ਕਿਉਂਕਿ ਇਹ ਸਰੀਰ ਦਾ ਜੇ ਭੋਜਨ, ਜੇ ਖੁਰਾਕ ਪਾਣੀ ਹੈ, ਤੇ ਉਸ ਮਨ ਦਾ ਭੋਜਨ ਅਤੇ ਖੁਰਾਕ ਜਿਹੜੀ ਹੈ ਉਹ ਬਾਣੀ ਹੈ, ਉਹ ਸਤਸੰਗ ਹੈ, ਉਹ ਕਹਿ ਲਓ ਕਿ ਗੁਰੂ ਦਾ ਉਪਦੇਸ਼ ਆ। ਸੋ ਇਸ ਕਰਕੇ ਗੁਰਬਾਣੀ ਵਿੱਚ ਮਹਾਰਾਜ ਨੇ ਤਾਂ ਇਹ ਗੱਲ ਕਹੀ ਹੈ ਵੀ ਗੁਰਦੇਵ ਮਾਤਾ, ਗੁਰਦੇਵ ਪਿਤਾ, ਵੀ ਗੁਰੂ ਜਿਹੜਾ ਹੈ ਉਹ ਪਹਿਲਾ ਬੱਚੇ ਦਾ ਜਿਹੜਾ ਮਾਤਾ ਪਿਤਾ ਹੁੰਦਾ ਹੈ, ਕਿਉਂਕਿ ਮਾਤਾ ਪਿਤਾ ਹੀ ਉਸ ਨੂੰ ਚੱਲਣਾ ਸਿਖਾਉਂਦਾ ਹੈ, ਬੋਲਣਾ ਸਿਖਾਉਂਦਾ ਹੈ, ਔਰ ਕਹਿ ਲਓ ਕਿ ਜਿਹੜਾ ਉਸਨੂੰ ਸੰਸਾਰ ਦੇ ਵਿੱਚ ਖਾਣ ਪੀਣ ਦੀ ਜਾਚ ਦੱਸਦਾ ਹੈ। ਇਸ ਕਰਕੇ ਗੁਰੂ ਕਿਹਾ ਮਹਾਰਾਜ ਨੇ। ਅਤੇ ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਬੱਚਿਆਂ ਨੂੰ ਸਮਝ ਲੱਗਦੀ ਹੈ, ਜਿਉਂ-ਜਿਉਂ ਵੱਡਾ ਹੁੰਦਾ ਹੈ, ਫਿਰ ਟੀਚਰ ਗੁਰੂ ਬਣ ਜਾਂਦਾ ਹੈ ਸਕੂਲ ਦੇ ਵਿੱਚ। ਫਿਰ ਕੰਮਕਾਰ ਕੋਈ ਸਿੱਖਦਾ ਹੈ ਜਾਂ ਕੁਝ ਵੀ ਕਰਦਾ ਹੈ, ਫਿਰ ਉੱਥੇ ਉਸਤਾਦ ਗੁਰੂ ਬਣ ਜਾਂਦਾ ਹੈ। ਫਿਰ ਲੇਕਿਨ ਜਦੋਂ ਅਧਿਆਤਮਿਕ ਦੇ ਰਸਤੇ 'ਤੇ ਚੱਲਦਾ, ਉੱਥੇ ਵੀ ਉਸਨੂੰ ਇੱਕ ਗੁਰੂ ਦੀ ਜ਼ਰੂਰਤ ਪੈਂਦੀ ਹੈ, ਜਿਹੜਾ ਉਸਨੂੰ ਸਿੱਖਿਆ ਦੇ ਔਰ ਇਸ ਮਾਰਗ ਦੇ ਉੱਪਰ ਚੱਲਣ ਦੀ ਜਾਚ ਸਿਖਾਏ। ਹੁਣ ਅਸੀਂ ਸਾਰੇ ਗੁਰੂ ਪਿੱਛੋਂ ਬਣਾਉਂਦੇ ਆਏ ਹਾਂ, ਬਚਪਨ ਤੋਂ ਲੈ ਕੇ ਜਵਾਨੀ ਤੱਕ ਜਾਂ ਕੰਮਕਾਰ ਸਿੱਖਣ ਤੱਕ ਗੁਰੂ ਬਣਾਇਆ। ਲੇਕਿਨ ਇਹਨਾਂ ਕੰਮਾਂ ਕਾਰਾਂ ਦੇ ਵਿੱਚ ਫਸ ਕੇ ਅਸੀਂ ਅਧਿਆਤਮਿਕ ਦੇ ਰਸਤੇ ਨੂੰ ਭੁੱਲ ਗਏ। ਔਰ ਜਿਹੜੇ ਚੱਲੇ ਵੀ ਨੇ, ਜਿਨ੍ਹਾਂ ਨੇ ਕੁਝ ਚੱਲਣ ਦੀ ਹਿੰਮਤ ਕੀਤੀ ਹੈ, ਲੇਕਿਨ ਉਹ ਵੀ ਮਤਲਬ ਕਹਿ ਲਓ ਕਿ ਉਹ ਆਪਣੇ ਆਪਣੇ ਆਪ ਨੂੰ ਹੀ ਉਸਤਾਦ ਮੰਨ ਲੈਂਦੇ ਨੇ ਵੀ ਅਸੀਂ ਜੀ ਆਪਣੇ ਆਪਣੇ ਹਿਸਾਬ ਨਾਲ ਚੱਲਣਾ। ਉਹ ਇੱਦਾਂ ਗੁਰਮੁਖੋ, ਜਿਹੜਾ ਆਪਣੀ ਮਰਜ਼ੀ ਦੇ ਮੁਤਾਬਕ ਚੱਲਦਾ ਹੈ ਨਾ, ਅਤੇ ਮਹਾਰਾਜ ਕਹਿੰਦੇ ਨੇ ਕਿ ਉਹ ਇਨਸਾਨ ਕਦੇ ਵੀ ਪਾਰ ਨਹੀਂ ਲੰਘ ਸਕਦਾ ਇਸ ਭਵ ਸਾਗਰ ਤੋਂ, ਕਦੇ ਵੀ ਪਾਰ ਨਹੀਂ। ਪਾਰ ਉਹ ਲੰਘ ਸਕੇਗਾ ਜਿਸ ਨੇ ਲੰਘੇ ਹੋਏ ਦਾ ਸੰਗ ਕੀਤਾ ਹੈ। ਜਿਸ ਦਾ ਅਸੀਂ ਸੰਗ ਕਰਨਾ ਹੈ, ਜੇ ਉਹ ਪਹਿਲਾਂ ਉਸ ਭਵ ਸਾਗਰ ਤੋਂ ਪਾਰ ਲੰਘ ਗਿਆ ਹੈ, ਉਹੀ ਸਾਨੂੰ ਪਾਰ ਲੰਘਾ ਸਕਦਾ ਹੈ। ਉਹਨੂੰ ਪਤਾ ਹੈ ਕਿਵੇਂ ਲੰਘਾਉਣਾ ਹੈ, ਉਸ ਨੂੰ ਪਤਾ ਹੈ ਇਹ ਭਵ ਸਾਗਰ ਤੋਂ ਕਿਵੇਂ ਪਾਰ ਲੰਘਣਾ ਹੈ। ਅਤੇ ਜੇ ਆਪਾਂ ਉਹਨਾਂ ਦਾ ਸੰਗ ਕਰ ਲਿਆ ਜਿਨ੍ਹਾਂ ਨੇ ਕਦੇ ਆਪ ਨਹੀਂ ਲੰਘਿਆ, ਆਪਾਂ ਕਿਵੇਂ ਲੰਘ ਜਾਂਗੇ? ਮਹਾਰਾਜ ਕਹਿੰਦੇ ਜਿਹੜੇ ਨਹੀਂ ਕਰਦੇ ਲੰਘੇ ਹੋਇਆਂ ਦਾ ਸੰਗ, ਜਿਹੜੇ ਮਿਲਿਆ ਹੋਇਆਂ ਦਾ ਸੰਗ ਨਹੀਂ ਕਰਦੇ, ਮਹਾਰਾਜ ਕਹਿੰਦੇ ਅਸੀਂ ਡੁੱਬਦੇ ਦੇਖੇ ਆ ਸੰਸਾਰ ਦੇ ਵਿੱਚ।
ਆਪਾਂ ਰੋਜ਼ ਇੱਕ ਬਚਨ ਪੜ੍ਹਦੇ ਹਾਂ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਕ ਤਨਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੂਬੀਅਲੇ। ਮਹਾਰਾਜ ਕਹਿੰਦੇ ਦੇਖੇ ਨੇ, ਬੜੇ ਬੜੇ ਵੱਡੇ ਦੇਖੇ ਨੇ ਜਿਹੜੇ ਡੁੱਬਦੇ ਨੇ। ਤੇ ਗੁਰਮੁਖੋ, ਜੇ ਆਪਣੇ ਮੱਤ ਦੇ ਮੁਤਾਬਕ, ਆਪਣੇ ਕਹਿ ਲਓ ਕਿ ਸਮਝ ਦੇ ਮੁਤਾਬਕ ਅਸੀਂ ਇਸ ਧਰਮ ਦੇ ਰਸਤੇ 'ਤੇ ਚੱਲਦੇ ਹਾਂ ਨਾ, ਸਮਝੋ ਆਪਾਂ ਵੀ ਡੁੱਬ ਜਾਵਾਂਗੇ। ਕਿਉਂਕਿ ਮਹਾਰਾਜ ਦੀ ਬਾਣੀ ਇਹ ਗੱਲ ਕਹਿ ਰਹੀ ਆ ਕਿ ਮਨ ਕੀ ਮੱਤ ਤਿਆਗੋ ਹਰ ਜਨ, ਵੀ ਮਨ ਦੀ ਮੱਤ ਨੂੰ ਤੂੰ ਤਿਆਗ ਦੇ, ਕਿਉਂਕਿ ਇਹੋ ਤੇ ਛੱਡਣੀ ਜਿਹੜੀ ਆ ਕਠਿਨ ਹੈ। ਸਾਡੇ ਮਨ ਦੇ ਜੋ ਵਿਚਾਰ ਨੇ, ਜੋ ਸਾਡੇ ਆਪਣੇ ਵਿਚਾਰ ਨੇ, ਨਿੱਜੀ ਵਿਚਾਰ ਨੇ ਜਿਹੜੇ, ਉਹੀ ਤਾਂ ਸਾਨੂੰ ਭਰਮ ਦੇ ਵਿੱਚ ਪਾਉਂਦੇ ਨੇ। ਉਹੀ ਕਹਿੰਦੇ ਨੇ ਜੀ ਨਹੀਂ ਜੀ, ਅੰਮ੍ਰਿਤ ਛਕਣ ਦੀ ਤਾਂ ਕੋਈ ਲੋੜ ਹੀ ਨਹੀਂ, ਅਸੀਂ ਤਾਂ ਸੱਚੇ ਸੁੱਚੇ ਆ, ਅਸੀਂ ਤਾਂ ਕਿਸੇ ਨਾਲ ਬੁਰਾ ਨਹੀਂ ਕਰਦੇ, ਅਸੀਂ ਤਾਂ ਸਾਰਿਆਂ ਦਾ ਭਲਾ ਕਰਦੇ ਹਾਂ। ਗੁਰਮੁਖੋ, ਇਹ ਸਿਰਫ ਮਨ ਨੂੰ ਭਰਮ ਦੇ ਵਿੱਚ ਪਾਇਆ ਜਾਂਦਾ ਹੈ। ਇਹ ਜੋ ਵਿਚਾਰ ਚੱਲ ਰਹੇ ਨੇ ਨਾ ਅੰਦਰ ਕਿ ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ, ਅਸੀਂ ਕਿਸੇ ਨਾਲ ਮਾੜਾ ਨਹੀਂ ਕਰਦੇ, ਇਹ ਸਾਡੇ ਆਪਣੇ ਵਿਚਾਰ ਨਹੀਂ ਹੈ। ਇਹ ਸਾਨੂੰ ਅੰਦਰੋਂ ਹੀ ਸਿੱਖਿਆ ਦਿੱਤੀ ਜਾ ਰਹੀ ਹੈ। ਜਿਹੜੇ ਅੰਦਰ ਸਾਡੇ ਬੈਠੇ ਨੇ ਨਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਉਹਨਾਂ ਦੀ ਸਿੱਖਿਆ ਆ। ਉਹ ਸਾਨੂੰ ਕਹਿ ਰਹੇ ਨੇ ਵੀ ਤੂੰ ਸਾਰਿਆਂ ਨਾਲ ਚੰਗਾ ਹੈ। ਕਿਉਂ ਕਹਿ ਰਹੇ ਨੇ? ਕਿਉਂਕਿ ਉਹਨੂੰ ਪਤਾ ਹੈ ਕਿ ਜੇ ਇਹਨੂੰ ਸਿੱਖਿਆ ਨਹੀਂ ਨਾ ਦਿੱਤੀ, ਜੇ ਇਹਨੂੰ ਇਸ ਰਸਤੇ ਦੇ ਉੱਪਰ ਸੰਸਾਰ ਦੇ ਤ੍ਰੈ ਗੁਣਾਂ ਵਾਲੇ ਰਸਤੇ 'ਤੇ ਨਹੀਂ ਨਾ ਚਲਾਇਆ, ਤੇ ਇਹ ਹੋ ਸਕਦਾ ਇਹਨੂੰ ਜੇ ਅਸੀਂ ਨਹੀਂ ਸਿੱਖਿਆ ਦਿੱਤੀ, ਹੋ ਸਕਦਾ ਹੋਰ ਕਿਸੇ ਕੋਲ ਸਿੱਖਿਆ ਲੈ ਲੇ। ਤੇ ਜੇ ਹੋਰ ਕਿਸੇ ਕੋਲ ਲਏਗਾ ਤੇ ਹੋ ਸਕਦਾ ਕੋਈ ਮਿਲਿਆ ਹੋਇਆ ਇਹਨੂੰ ਮਿਲ ਜਾਏ। ਜੇ ਮਿਲਿਆ ਹੋਇਆ ਮਿਲੇਗਾ ਤਾਂ ਇਹਨੂੰ ਫਿਰ ਸਾਡੇ ਕਹਿ ਲਓ ਕਿ ਇਸ ਦੇਸ਼ ਦੇ ਵਿੱਚੋਂ ਬਾਹਰ ਕੱਢ ਕੇ ਉਸ ਪਰਮਾਤਮਾ ਦੇ ਦੇਸ਼ ਦੇ ਨਾਲ ਮਿਲਾ ਦੇਗਾ। ਇਹ ਤਾਂ ਫਿਰ ਸਾਡੀ ਗ੍ਰਿਫਤ ਦੇ ਵਿੱਚੋਂ ਬਾਹਰ ਨਿਕਲ ਜਾਏਗਾ। ਸੋ ਇਸ ਕਰਕੇ ਮਹਾਰਾਜ ਨੇ ਕਿਹਾ ਹੈ ਵੀ ਗੁਰੂ ਦਾ ਜੀਵਨ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਸਤਿਗੁਰ ਦੀ ਬਾਣੀ ਇਸ ਸਮੇਂ ਸਾਰੇ ਹੀ ਜੀਵਾਂ ਲਈ, ਜਿੰਨੇ ਵੀ, ਭਾਵੇਂ ਕੋਈ ਮੰਨਦਾ ਹੈ ਭਾਵੇਂ ਕੋਈ ਨਹੀਂ ਮੰਨਦਾ, ਸਾਰੇ ਹੀ ਜੀਵਾਂ ਦਾ ਮਾਰਗ ਦਰਸ਼ਨ ਕਰਦੀ ਹੈ। ਔਰ ਹਰ ਇੱਕ ਜੀਵ ਨੂੰ ਇਹ ਗੱਲ ਕਹਿ ਰਹੀ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹਰ ਇੱਕ ਜੀਵ ਨੂੰ ਮਹਾਰਾਜ ਇਹ ਗੱਲ ਕਹਿ ਰਹੇ ਨੇ ਕਿ ਭਾਈ ਤੈਨੂੰ ਜਨਮ ਮਿਲਿਆ ਹੈ, ਇਹ ਤੈਨੂੰ ਉਸ ਪਰਮਾਤਮਾ ਨੂੰ ਮਿਲਣ ਲਈ ਮਿਲਿਆ। ਤੂੰ ਇਸ ਦਾ ਮਤਲਬ ਫਾਇਦਾ ਚੁੱਕ ਲੈ, ਹੋ ਸਕਦਾ ਕਿ ਇਹ ਫਿਰ ਨਹੀਂ ਤੇ ਬੀਤ ਜਾਏਗਾ। ਜਿਵੇਂ ਬਾਣੀ ਦੇ ਵਿੱਚ ਵੀ ਇੱਕ ਸ਼ਬਦ ਹੈ ਨਾ, ਬੀਤ ਜੈਹੈ ਬੀਤ ਜੈਹੈ ਜਨਮ ਅਕਾਜ ਰੇ। ਮਹਾਰਾਜ ਕਹਿੰਦੇ ਜਨਮ ਤੇਰਾ ਵਿਅਰਥ ਬੀਤ ਜਾਏਗਾ, ਇਸ ਦੀ ਸੰਭਾਲ ਕਰ, ਜਿਸ ਕੰਮ ਲਈ ਆਇਆ ਉਹ ਕੰਮ ਨੂੰ ਕਰ। ਜੇ ਉਹ ਕੰਮ ਨਹੀਂ ਕਰੇਗਾ ਤੇ ਇਹ ਸਵਾਸਾਂ ਰੂਪੀ ਧਨ ਜਿਹੜਾ ਹੈ ਖਤਮ ਹੁੰਦਾ ਜਾ ਰਿਹਾ ਹੈ।
ਇਹ ਜਿਹੜੇ ਸਵਾਸ ਹੈ ਨਾ, ਮਹਾਰਾਜ ਕਹਿੰਦੇ ਗਿਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਤਿਲ ਸਾਰ। ਇਹ ਗਿਣਤੀ ਦੇ ਸਵਾਸ ਹੈ, ਇੱਕ ਤਿਲ ਜਿੰਨਾ ਵੀ ਨਾ ਵਧਣਾ ਨਾ ਘਟਣਾ ਹੈ। ਇਹਨਾਂ ਸਵਾਸਾਂ ਦੇ ਵਿੱਚ ਰਹਿੰਦੇ ਹੀ ਮਹਾਰਾਜ ਕਹਿੰਦੇ ਆ ਉਸ ਪਰਮਾਤਮਾ ਨੂੰ ਪ੍ਰਾਪਤੀ ਕਰ ਲੈ। ਪਰ ਪਰਮਾਤਮਾ ਦੀ ਪ੍ਰਾਪਤੀ ਤਾਂ ਹੋਣੀ ਹੈ ਜੇ ਸਤ ਸੰਗਤ, ਜੇ ਤੇਰਾ ਸੰਗ ਵਧੀਆ ਹੋਏਗਾ। ਜੇ ਤੂੰ ਸੰਗ ਮਤਲਬ ਐਸੇ ਜੀਵਾਂ ਦਾ ਕੀਤਾ ਹੈ ਜਿਹੜੇ ਤੈਨੂੰ ਉਹ ਪਾਰ ਲੰਘਾ ਸਕਦੇ ਨੇ। ਅਤੇ ਜੇ ਆਪਾਂ ਸੰਗ ਹੀ ਉਹਨਾਂ ਦਾ ਕਰ ਲਿਆ ਵੀ ਜਿਹੜੇ ਆਪ ਡੁੱਬੇ ਨੇ, ਜਿਹੜੇ ਆਪ ਡੁੱਬੇ ਨੇ, ਫਿਰ ਦੂਜਿਆਂ ਨੂੰ ਕਿਵੇਂ ਬਾਹਰ ਕੱਢਣਗੇ? ਗੁਰਮੁਖੋ, ਇੱਕ ਗੱਲ ਜਿਹੜੀ ਆ ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਰੱਖਿਓ ਕਿ ਜਿਹੜਾ ਮਨੁੱਖ ਸਾਨੂੰ ਪਰਮਾਤਮਾ ਨਾਲ ਨਹੀਂ ਜੋੜਦਾ, ਭਾਵ ਕਿ ਸਾਨੂੰ ਭਾਵੇਂ ਸੁੱਖ ਨਾਲ ਕਿ ਵੀ ਤੁਸੀਂ ਅੱਜ ਕੱਲ੍ਹ ਬਹੁਤ ਸਾਰੇ ਐਸੇ ਜੀਵ ਨੇ ਵੀ ਜਿਹੜੇ ਕਹਿੰਦੇ ਗੁਰਬਾਣੀ ਪੜ੍ਹੋ ਅਤੇ ਤੁਹਾਨੂੰ ਇਹ ਸੁੱਖ ਮਿਲੇਗਾ ਜਾਂ ਉਹ ਮਿਲੇਗਾ। ਗੁਰਮੁਖੋ, ਇਹ ਆਪਣੇ ਦਿਮਾਗ ਦੇ ਵਿੱਚ ਗੱਲ ਰੱਖੋ ਕਿ ਬਾਣੀ ਜਿਹੜੀ ਹੈ ਨਾ ਗੁਰਬਾਣੀ, ਗੁਰਬਾਣੀ ਸਾਡੇ ਲਈ ਇੱਕ ਚਾਨਣ ਹੈ ਔਰ ਗੁਰਬਾਣੀ ਪੜ੍ਹਨ ਦਾ ਫਾਇਦਾ ਵੀ ਮਿਲਦਾ। ਇਹ ਨਹੀਂ ਕਿ ਗੁਰਬਾਣੀ ਮਤਲਬ ਪਰਮਾਤਮਾ ਨਾਲ ਹੀ ਮਿਲਾਉਂਦੀ ਹੈ। ਇਹ ਹਰ ਜਿਸ ਮਨਸ਼ਾ ਦੇ ਨਾਲ ਤੁਸੀਂ ਬਾਣੀ ਨੂੰ ਪੜ੍ਹੋਗੇ, ਉਹ ਮਨਸ਼ਾ ਤੁਹਾਡੀ ਪੂਰੀ ਹੋਏਗੀ। ਲੇਕਿਨ ਅਸਲ ਵਿੱਚ ਜੋ ਗੁਰਬਾਣੀ ਲਿਖੀ ਹੈ ਮਹਾਰਾਜ ਨੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਹੈ, ਉਹ ਲਿਖੀ ਹੈ ਪਰਮਾਤਮਾ ਨੂੰ ਮਿਲਣ ਵਾਸਤੇ। ਅਤੇ ਜਿਹੜੀ ਚੀਜ਼ ਜਿਸ ਵਾਸਤੇ ਬਣੀ ਹੈ, ਜੇ ਉਹਦਾ ਅਸੀਂ ਉਸੇ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਨਾ ਕਰਦੇ, ਤਾਂ ਸਮਝੋ ਉਹ ਚੀਜ਼ ਦਾ ਆਪਾਂ ਨਿਰਾਦਰ ਕਰਦੇ ਹਾਂ। ਮੰਨ ਲਓ ਜਿਵੇਂ ਆਪਣੇ ਕੋਲ ਫੋਨ ਹੈ, ਹੁਣ ਸਾਰਿਆਂ ਕੋਲ ਫੋਨ ਮਿਲਿਆ ਸਿਰਫ ਇੱਕ ਦੂਜੇ ਨੂੰ, ਇਸ ਦਾ ਜਿਹੜਾ ਮੇਨ ਪੁਆਇੰਟ ਆ ਉਹ ਹੈ ਕਿ ਇੱਕ ਦੂਸਰੇ ਦੇ ਨਾਲ ਅਸੀਂ ਗੱਲ ਕਰਨ ਵਾਸਤੇ ਅਸੀਂ ਫੋਨ ਰੱਖੇ ਨੇ। ਹਾਂ, ਉਹਦੇ ਵਿੱਚ ਜੋ ਮਰਜ਼ੀ ਆਪਾਂ ਦੇਖ ਸਕਦੇ ਹਾਂ, ਜਾਂ ਅੱਜ ਕੱਲ੍ਹ ਜਿਵੇਂ ਦੇ ਵੀ ਆ ਗਏ ਹੈ ਨਾ, ਜ਼ਮਾਨੇ ਦੇ ਹਿਸਾਬ ਨਾਲ ਫੋਨ ਜਿਹੜੇ ਚੇਂਜ ਹੋ ਗਏ। ਪਰ ਬੇਸ਼ੱਕ ਜਿੰਨਾ ਮਰਜ਼ੀ ਫੋਨ ਸਮਾਰਟ ਹੋ ਗਿਆ, ਪਰ ਇਹਦਾ ਜਿਹੜਾ ਮੇਨ ਕੰਮ ਹੈ ਨਾ, ਉਹ ਉਵੇਂ ਦਾ ਉਵੇਂ ਹੀ ਹੈ। ਮੰਨ ਲਓ ਤੁਸੀਂ ਆਪਾਂ ਵੀਡੀਓ ਦੇਖਦੇ ਹਾਂ, ਕੁਝ ਵੀ ਦੇਖਦੇ ਹਾਂ, ਪਰ ਲੇਕਿਨ ਜਦੋਂ ਫੋਨ ਆ ਜਾਂਦਾ, ਉਹ ਸਾਰਾ ਕੁਝ ਬੰਦ ਹੋ ਕੇ ਤੁਹਾਨੂੰ ਫੋਨ ਪਹਿਲਾਂ ਦਿਖਾਈ ਦੇਗਾ ਕਿ ਮਤਲਬ ਜਿਹੜਾ ਮੇਰਾ ਪਹਿਲਾ ਕੰਮ ਹੈ, ਮੇਨ ਕੰਮ ਹੈ, ਉਹ ਮੇਰਾ ਤੈਨੂੰ ਇੱਕ ਦੂਜੇ ਨਾਲ ਗੱਲ ਕਰਾਉਣੀ ਹੈ, ਪਹਿਲਾਂ ਤੂੰ ਉਹ ਕਰ, ਆਪਣਾ ਜਿਹੜਾ ਕਰਨ ਡਿਆ ਕੰਮ ਤੂੰ ਉਹ ਪਿੱਛੇ ਛੱਡ ਦੇ। ਸੋ ਇਸ ਕਰਕੇ ਜਿਹੜੇ ਗੁਰਬਾਣੀ ਦਾ ਮੇਨ ਮਤਲਬ ਹੈ, ਉਹ ਹੈ ਕਿ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਕਰਾਉਣ ਦੀ ਜਿਹੜੀ ਸਾਨੂੰ ਰਾਹ ਦੱਸਦੀ ਹੈ ਬਾਣੀ। ਪਰ ਜੇ ਅਸੀਂ ਉਸ ਨੂੰ ਮਤਲਬ ਹੋਰ ਤਰੀਕੇ ਨਾਲ ਵਰਤਾਂਗੇ, ਪਰ ਸਾਡਾ ਕੰਮ ਤਾਂ ਉਹਨੇ ਵੀ ਕਰਨਾ ਹੈ। ਜਿਵੇਂ ਦੀ ਅਸੀਂ ਮਨਸ਼ਾ ਰੱਖਾਂਗੇ, ਜਿਵੇਂ ਦੀ ਸਾਡੀ ਸ਼ਰਧਾ ਹੈ ਗੁਰਬਾਣੀ ਪੜ੍ਹਨ ਦੀ ਜਾਂ ਸੁਣਨ ਦੀ, ਗੁਰਦੁਆਰੇ ਜਾਣ ਦੀ, ਉਵੇਂ ਦਾ ਹੀ ਸਾਨੂੰ ਫਲ ਮਿਲਦਾ ਹੈ। ਪਰ ਜਿਹੜਾ ਮੇਨ ਹੈ ਨਾ, ਮੇਨ ਮਕਸਦ ਹੀ ਜੇ ਅਸੀਂ ਛੱਡ ਦਿੱਤਾ ਤੇ ਬਾਕੀ ਦਾ ਜਿਹੜਾ ਹੈ ਗੁਰਮੁਖੋ, ਉਹ ਇਸ ਸੰਸਾਰ ਤੱਕ ਹੀ ਸੀਮਿਤ ਹੈ। ਜੇ ਅਸੀਂ ਸੁੱਖ ਲੱਭਦੇ ਹਾਂ, ਉਹ ਵੀ ਸੰਸਾਰ ਤੱਕ ਹੀ ਸੀਮਿਤ ਹੈ। ਤੇ ਜੇ ਅਸੀਂ ਹੋਰ ਕੋਈ ਜਿੱਦਾਂ ਕਹਿ ਲਓ ਵੀ ਆਪਣੇ ਕੰਮ ਕਾਰ ਵਾਸਤੇ ਬਾਣੀ ਪੜ੍ਹਦੇ ਹਾਂ ਜਾਂ ਮਤਲਬ ਉਹ ਵੀ ਸੰਸਾਰ ਤੱਕ ਹੀ ਸੀਮਿਤ ਹੈ। ਫਿਰ ਉਸ ਨੂੰ ਗੁਰਬਾਣੀ ਵਿੱਚ ਮਹਾਰਾਜ ਨੇ ਇਹ ਗੱਲ ਕਹਿ ਦਿੱਤੀ ਹੈ, ਕਹਿੰਦੇ ਬੰਗਾਰ ਕਰੇ ਬੰਗਾਰੀਆ ਸਿਰ ਭਾਰ ਉਠਾਇਆ। ਜਿਵੇਂ ਕਹਿੰਦੇ ਬੰਗਾਰ ਸਮਝਦੇ ਹੋ ਨਾ ਆਪਾਂ, ਜਿਵੇਂ ਕਿ ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਜਿਵੇਂ ਕਿਸੇ ਦੀ ਫਸਲ ਪਹਿਲਾਂ ਆ ਜਾਣੀ ਤੇ ਫਿਰ ਉਹਨਾਂ ਨੇ ਜਿੰਨਾ ਦੂਸਰਿਆਂ ਨੂੰ ਮਤਲਬ ਸੱਦ ਕੇ ਲਿਆਉਣਾ ਵੰਗਾਰ 'ਤੇ ਵੀ ਆਓ ਪਹਿਲਾਂ ਤੁਸੀਂ ਸਾਡੀ ਫਸਲ ਵੱਢੋ, ਫਿਰ ਜਦੋਂ ਤੁਹਾਡੀ ਪੱਕੇਗੀ ਅਸੀਂ ਤੁਹਾਡੇ ਨਾਲ ਵਢਾਵਾਂਗੇ। ਭਾਵ ਜਿਹੜੇ ਫਸਲ ਵੱਢਣ ਵਾਸਤੇ ਆਉਂਦੇ ਆ ਨਾ, ਉਹਨਾਂ ਨੂੰ ਮਿਲਦਾ ਕੱਖ ਨਹੀਂ ਆ, ਬਸ ਉਹ ਕਹਿ ਲਓ ਕਿ ਉਹ ਫਸਲ ਨੂੰ ਵੱਢਣਾ ਆ, ਬਦਲੇ 'ਚ ਉਹਨਾਂ ਦੀ ਵੱਢਣੀ ਆਪਾਂ, ਤੇ ਉਹਦੇ ਵਿੱਚੋਂ ਮਿਲਦਾ ਕੱਖ ਨਹੀਂ ਹੈ। ਉਹਨਾਂ ਨੇ ਸਾਡੀ ਵੱਢਤੀ, ਅਸੀਂ ਉਹਨਾਂ ਦੀ ਵੱਢਤੀ, ਬਸ। ਤਾਂ ਮਹਾਰਾਜ ਕਹਿੰਦੇ ਬੰਗਾਰ ਕਰੇ ਬੰਗਾਰੀਆ ਸਿਰ ਭਾਰ ਉਠਾਇਆ। ਵੰਗਾਰਾਂ ਹੀ ਪੂਰੀਆਂ ਕਰਨ ਡਿਆ, ਉਹ ਪੂਰੀਆਂ ਕਰ ਕਰਕੇ ਸਿਰ 'ਤੇ ਭਾਰ ਚੁੱਕ ਲਿਆ ਹੋਣਾ। ਸੋ ਇਸ ਕਰਕੇ ਗੁਰਬਾਣੀ ਦਾ ਮਤਲਬ ਇਹ ਹੈ, ਗੁਰਬਾਣੀ ਤਾਂ ਸਾਨੂੰ ਇਹ ਕਹਿ ਰਹੀ ਕਿ ਪਰਮਾਤਮਾ ਨੂੰ ਮਿਲੋ, ਤੁਸੀਂ ਪਰਮਾਤਮਾ ਨੂੰ ਮਿਲਣ ਵਾਸਤੇ ਆਏ ਹੋ, ਹੈ ਨਾ। ਮਹਾਰਾਜ ਕਹਿੰਦੇ ਪਰਮਾਤਮਾ ਨੂੰ ਮਿਲਣ ਵਾਸਤੇ ਆਏ ਤੁਸੀਂ, ਉਹ ਮਿਲਦੇ ਨਹੀਂ ਤੇ ਹੋਰ ਹੀ ਇੱਥੇ ਵੰਗਾਰਾਂ ਪੂਰੀਆਂ ਕਰਦੇ ਜੀ ਮੇਰਾ ਮੁੰਡਾ ਜਿਹੜਾ ਬਾਹਰ ਚੱਲ ਜੇ, ਜੇ ਮੁੰਡਾ ਬਾਹਰ ਚੱਲ ਜੇਗਾ ਤੇ ਜੇ ਤੂੰ ਉਹਦੇ ਵਾਸਤੇ 10 ਪਾਠ ਕਰ ਰਿਹਾ, 5 ਪਾਠ ਕਰ ਰਿਹਾ, ਤੇਰਾ ਤਾਂ ਉਹਦੇ ਵਿੱਚ ਤਾਂ ਕੋਈ ਫਾਇਦਾ ਨਹੀਂ ਹੋਇਆ। ਤੂੰ ਕਿਸ ਲਈ ਬਾਣੀ ਪੜ੍ਹੀ ਹੈ? ਵੰਗਾਰ ਹੀ ਪੂਰੀ ਕੀਤੀ ਆ ਨਾ। ਸੋ ਇਸ ਕਰਕੇ ਬਾਣੀ ਠੀਕ ਹੈ, ਪੜ੍ਹ ਲਓ, ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਲੇਕਿਨ ਆਪਣਾ ਮੇਨ ਜਿਹੜਾ ਮਕਸਦ ਹੈ ਉਸ ਨੂੰ ਯਾਦ ਰੱਖੋ। ਮੇਨ ਮਕਸਦ ਇਹੋ ਹੀ ਹੈ ਕਿ ਬਾਣੀ ਪੜ੍ਹੋ ਆਤਮਾ ਲਈ, ਬਾਣੀ ਪੜ੍ਹੋ ਪਰਮਾਤਮਾ ਨੂੰ ਮਿਲਣ ਵਾਸਤੇ, ਬਾਣੀ ਪੜ੍ਹੋ ਇਸ ਸਰੀਰ ਨੂੰ, ਇਸ ਮਨ ਨੂੰ ਜਿਹੜਾ ਕਹਿ ਲਓ ਕਿ ਪਰਮਾਤਮਾ ਦੇ ਵਿੱਚ ਅਭੇਦ ਕਰਨ ਵਾਸਤੇ। ਤੇ ਜੇ ਅਸੀਂ ਬਾਣੀ ਹੀ ਕਹਿ ਲਓ ਕਿ ਕੰਮਾਂ ਕਾਰਾਂ ਲਈ ਪੜ੍ਹ ਲਈ, ਜਾਂ ਕਿਸੇ ਦਾ ਵੀਜ਼ਾ ਨਹੀਂ ਲੱਗ ਰਿਹਾ, ਜਾਂ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਜਿਸ ਤਰੀਕੇ ਨਾਲ ਬਾਣੀ ਪੜ੍ਹੀ ਤੇ ਉਹ ਉਸ ਬਾਣੀ ਦਾ ਸਾਡੇ ਤੇ ਜੀਵਨ 'ਤੇ ਕੀ ਫਾਇਦਾ ਹੈ? ਉਹਦੇ ਆਪਾਂ ਦੂਜਿਆਂ ਦੀ ਵੰਗਾਰਾਂ ਪੂਰੀਆਂ ਕਰਨ ਡਏ ਹਾਂ। ਸੋ ਇਸ ਕਰਕੇ ਗੁਰਮੁਖੋ, ਬਾਣੀ ਆਪਣੇ ਮਨ ਲਈ ਪੜ੍ਹੋ, ਆਪਣੇ ਮਨ ਨੂੰ ਇਸ ਬੰਦੀਖਾਨੇ ਦੇ ਵਿੱਚੋਂ ਆਜ਼ਾਦ ਕਰਾਉਣ ਲਈ ਬਾਣੀ ਪੜ੍ਹੋ।
ਤਾਂ ਜੋ ਸਾਡਾ ਮਨ ਇਹ ਸਰੀਰ ਰੂਪੀ ਜੇਲ੍ਹ ਵਿੱਚੋਂ ਜਿਹੜਾ ਬਾਹਰ ਨਿਕਲ ਸਕੇ। ਮਹਾਰਾਜ ਕਹਿੰਦੇ ਆ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਕਿ ਮਹਾਰਾਜ, ਇਸ ਵਾਰ ਅਸੀਂ ਆਏ ਹਾਂ ਸਰੀਰ ਦੇ ਵਿੱਚ, ਇਸ ਵਾਰ ਸਾਡੇ 'ਤੇ ਦਇਆ ਕਰ, ਰਹਿਮਤ ਕਰ ਕਿ ਸਾਨੂੰ ਬਖਸ਼ ਲੈ। ਬਖਸ਼ ਜਿਹੜਾ ਸ਼ਬਦ ਹੈ ਨਾ, ਬੜਾ ਡੂੰਘਾ ਹੈ। ਵੀ ਬਖਸ਼ਣ ਦਾ ਮਤਲਬ ਇਹ ਹੁੰਦਾ ਕਿ ਸਾਡੇ ਗੁਨਾਹ ਸਾਰੇ ਬਖਸ਼ ਦੇ ਅਤੇ ਸਾਨੂੰ ਜਿਹੜਾ ਹੈ ਸਰੀਰ ਦੇ ਵਿੱਚੋਂ ਆਜ਼ਾਦ ਕਰਾ ਦੇ, ਇਸ ਮਨ ਨੂੰ ਜਿਹੜਾ ਸਰੀਰ ਦੇ ਵਿੱਚੋਂ ਆਜ਼ਾਦ ਕਰਾ ਦੇ, ਤਾਂ ਕਿ ਅਸੀਂ ਵਾਰ-ਵਾਰ ਇਸ ਜਨਮ ਮਰਨ ਦੇ ਚੱਕਰ 'ਚ ਨਾ ਪਈਏ। ਔਰ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਨਾ ਮਨੁੱਖ ਨੂੰ, ਉਹ ਜਨਮ ਦਾ ਅਤੇ ਮਰਨ ਦਾ ਦੁੱਖ ਹੀ ਹੈ। ਲੇਕਿਨ ਆਪਾਂ ਨੇ ਛੋਟੇ ਮੋਟੇ ਦੁੱਖਾਂ ਨੂੰ ਵੱਡਾ ਸਮਝ ਲਿਆ। ਲੇਕਿਨ ਮੇਨ ਜਿਹੜਾ ਮਤਲਬ ਹੈ ਨਾ ਗੁਰਮੁਖੋ, ਜੇ ਤੁਸੀਂ ਇਸ ਨੂੰ ਗਹਿਰਾਈ ਦੇ ਵਿੱਚ ਦੇਖੋਗੇ ਨਾ, ਜੰਮਣਾ ਅਤੇ ਮਰਨਾ ਸਭ ਤੋਂ ਵੱਡਾ ਦੁੱਖ ਹੈ ਸੰਸਾਰ ਦੇ ਵਿੱਚ। ਕਿਉਂਕਿ ਮੰਨ ਲਓ ਅੱਜ ਜੇ ਸਾਨੂੰ ਪਤਾ ਲੱਗ ਜੇ, ਮੰਨ ਲਓ ਇੱਕ ਬੱਚਾ ਜਿਵੇਂ ਸਕੂਲ ਦੇ ਵਿੱਚ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਉਹਨੇ ਪੜ੍ਹਾਈ ਕੀਤੀ, ਹੁਣ 10 ਸਾਲ ਉਹਨੇ ਉੱਥੇ ਲਾ ਲਏ। ਹੁਣ ਜੇ ਉਸਨੂੰ ਫਿਰ ਕਿਹਾ ਜਾਏ ਕਿ ਤੂੰ ਫਿਰ ਪਹਿਲੀ ਕਲਾਸ ਤੋਂ 10ਵੀਂ ਕਲਾਸ ਤੱਕ ਪੜ੍ਹਨਾ ਹੈ, ਉਹਦੇ ਵਾਸਤੇ ਤਾਂ ਮੁਸੀਬਤ ਬਣ ਜਾਏਗੀ ਵੀ ਮੈਂ ਇਹ ਤਾਂ ਪੜ੍ਹ ਚੁੱਕਾ ਹਾਂ ਅਤੇ ਫਿਰ ਮੈਂ ਪਿੱਛੇ ਜਾਵਾਂ। ਹੁਣ ਸਾਡੇ ਨਾਲ ਵੀ ਇੱਦਾਂ ਹੀ ਹੋ ਰਿਹਾ। ਅਸੀਂ ਜਨਮ ਲੈਂਦੇ ਹਾਂ, ਬਚਪਨ ਦੇ ਵਿੱਚ ਖੇਡਦੇ ਹਾਂ, ਫਿਰ ਜਵਾਨੀ ਦੇ ਵਿੱਚ ਆ ਕੇ ਕੁਝ ਰੰਗ ਰਲੀਆਂ ਕਰਦੇ ਹਾਂ, ਵਿਆਹ ਕਰਦੇ ਹਾਂ, ਬੱਚੇ ਪੈਦਾ ਕਰਦੇ ਹਾਂ ਅਤੇ ਬਾਅਦ 'ਚੋਂ ਬੁਢਾਪੇ ਦੇ ਵਿੱਚ ਜਾ ਕੇ ਖਤਮ ਹੋ ਜਾਂਦੇ ਹਾਂ। ਫਿਰ ਨਵੇਂ ਸਿਰ ਬਚਪਨ ਜੋ ਕਹਿ ਲਓ ਕਿ ਜਨਮ ਲਿਆ ਬਚਪਨ ਵਿੱਚ, ਜਵਾਨੀ ਵਿੱਚ ਅਤੇ ਬਿਰਧ ਅਵਸਥਾ, ਫਿਰ ਮਰ ਗਏ, ਫਿਰ ਜਨਮ ਲੈ ਲਿਆ, ਫਿਰ ਮਰ ਗਏ, ਫਿਰ ਇਹ ਤਾਂ ਇਸੇ ਤਰੀਕੇ ਨਾਲ ਚੱਲ ਰਿਹਾ। ਅਤੇ ਇਹੀ ਤਾਂ ਦੁੱਖ ਆ। ਜੇ ਸਾਨੂੰ ਇਹ ਸਮਝ ਲੱਗ ਜੇ ਤਾਂ ਸਭ ਤੋਂ ਵੱਡਾ ਦੁੱਖ ਫਿਰ ਇਹੋ ਹੀ। ਫਿਰ ਜੋ ਗ੍ਰਹਿਸਤੀ ਵਿੱਚ ਆ ਕੇ ਜੋ ਪਰਿਵਾਰਾਂ ਦੇ ਵਿੱਚ ਜੋ ਦੁੱਖ ਮਹਿਸੂਸ ਹੁੰਦਾ, ਉਹ ਉਸ ਤੋਂ ਹੀ ਵੱਡਾ। ਕਈ ਮੌਕੇ 'ਤੇ ਐਸਾ ਕਹਿ ਲਓ ਕਿ ਐਸੇ ਘਰਾਂ ਦੇ ਵਿੱਚ ਕਲੇਸ਼ ਹੋ ਜਾਂਦੇ ਨੇ ਕਿ ਬੰਦਾ ਸੋਚਦਾ ਵੀ ਮੈਂ ਮਰ ਹੀ ਜਾਵਾਂ। ਦੁੱਖ ਹੀ ਆ। ਇਸ ਨੂੰ ਬਾਬੇ ਫਰੀਦ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਫਰੀਦਾ ਜਿਹ ਦੇਹ ਨਾਲਾ ਕੱਪਿਆ, ਜੇ ਗਲ ਕੱਪੇ ਚੁੱਖ, ਪਹਿ ਨਾ ਇਤੀ ਮਾਮਲੇ, ਸਹਾ ਨਾ ਇਤੀ ਦੁੱਖ। ਮਹਾਰਾਜ ਕਹਿੰਦੇ ਜਿਸ ਦਿਨ ਮੇਰਾ ਨਾੜੂਆ ਕੱਟਿਆ ਸੀ ਨਾ, ਉਸ ਦਿਨ ਮੇਰਾ ਕੋਈ ਗਲ ਕੱਟ ਦਿੰਦਾ ਨਾ, ਤੇ ਜਿਹੜੇ ਮੈਂ ਅੱਜ ਦੁੱਖ ਸਹਿ ਰਿਹਾ ਨਾ, ਮੈਨੂੰ ਇੰਨੇ ਦੁੱਖ ਨਹੀਂ ਸੀ ਪੈਣੇ, ਕਿਉਂਕਿ ਫਿਰ ਤਾਂ ਮੈਨੂੰ ਦੁੱਖ ਸਿਰਫ ਉਹੀ ਬਚਪਨ ਦੇ ਵਿੱਚ ਹੀ ਬਸ ਸਰੀਰ ਛੱਡ ਦਿੱਤਾ ਤੇ ਚਲੋ ਥੋੜ੍ਹਾ ਬਹੁਤਾ ਦੁੱਖ ਹੋਇਆ, ਪਰ ਜਿਹੜਾ ਜੀਵਨ ਨੂੰ ਜੀਣ ਦੇ ਵਿੱਚ ਜੋ ਦੁੱਖ ਹੈ, ਜੋ ਪਰੇਸ਼ਾਨੀਆਂ ਮਿਲਦੀਆਂ, ਮਹਾਰਾਜ ਕਹਿੰਦੇ ਇਹ ਸਭ ਤੋਂ ਵੱਡਾ ਦੁੱਖ ਹੈ। ਤਾਂ ਬਾਬੇ ਫਰੀਦ ਨੇ ਇਹ ਗੱਲ ਕਹੀ ਵੀ ਜਿਸ ਦਿਨ ਨਾਲਾ ਕੱਪਿਆ, ਵੀ ਜਿਸ ਦਿਨ ਮੇਰਾ ਨਾੜੂਆ ਕੱਟਿਆ ਗਿਆ, ਜੇ ਉੱਦਣ ਮੇਰਾ ਕੋਈ ਗਲ ਕੱਟ ਦਿੰਦਾ ਨਾ, ਤੇ ਮੈਨੂੰ ਅੱਜ ਇੰਨੇ ਦੁੱਖ, ਇੰਨੇ ਮਤਲਬ ਮਾਮਲੇ ਨਹੀਂ ਸੀ ਪੈਣੇ।
ਸੋ ਇਸੇ ਕਰਕੇ ਗੁਰਮੁਖ ਇਸ ਚੀਜ਼ ਨੂੰ ਸਮਝੋ, ਆਪੇ ਤੇ ਅਸੀਂ ਤੇ ਇਸ ਜੀਵਨ ਨੂੰ ਉਲਟ ਪਾਸੇ ਤੋਰ ਲਿਆ। ਕਿਉਂ ਤੋਰਿਆ? ਕਿਉਂਕਿ ਸਾਨੂੰ ਸਤਸੰਗ ਪ੍ਰਾਪਤ ਨਹੀਂ ਸੀ। ਤਾਂ ਇਹ ਸ਼ਬਦ ਆਪਾਂ ਚਲੋ ਬਹੁਤ ਵਾਰ ਸੁਣਿਆ ਹੋਏਗਾ ਕਿ ਸਤਸੰਗ ਜਿਹੜੀ ਹੈ ਬੜੀ ਜ਼ਰੂਰੀ ਹੈ, ਪਰ ਇਸ ਦਾ ਮਤਲਬ ਆਪਾਂ ਨੂੰ ਸਮਝ ਨਹੀਂ ਲੱਗਿਆ। ਤਾਂ ਮਹਾਰਾਜ ਨੇ ਕਿਹਾ ਵੀ ਬਿਨ ਭਾਗਾਂ ਸਤਸੰਗ ਨਾ ਲੱਭੈ। ਵੀ ਮਨੁੱਖ ਦੇ ਜੇ ਵੱਡੇ ਭਾਗ ਹੋਣ, ਜੇ ਪਰਮਾਤਮਾ ਉਸ 'ਤੇ ਖੁਸ਼ ਹੋਵੇ, ਫਿਰ ਉਹਨੂੰ ਸਤਸੰਗ ਦੀ ਪ੍ਰਾਪਤੀ ਹੁੰਦੀ ਹੈ। ਜੇ ਸਤਸੰਗ ਦੀ ਪ੍ਰਾਪਤੀ ਨਹੀਂ, ਤੇ ਮਹਾਰਾਜ ਕਹਿੰਦੇ ਬਿਨ ਸੰਗਤ ਮੈਲ ਪਰੀਜੈ ਜੀਉ। ਫਿਰ ਮੈਲ ਮਨ ਨੂੰ ਚੜ੍ਹੇਗੀ। ਤੇ ਮੈਲ ਕੀ ਆ? ਫਿਰ ਇਹੀ ਵਿਸ਼ੇ ਵਿਕਾਰਾਂ ਦੇ ਵਿੱਚ ਮਨੁੱਖ ਜੂਏ ਕਹਿ ਲਓ ਕਿ ਨਸ਼ਿਆਂ ਦੇ ਵਿੱਚ ਜਾਂ ਮਤਲਬ ਹੋਰ ਜਿੰਨੇ ਵੀ ਬੁਰੇ ਕੰਮਾਂ ਦੇ ਵਿੱਚ ਜਿਹੜਾ ਹੈ ਕਾਲ ਮਨ ਨੂੰ ਪ੍ਰੇਰ ਕੇ ਤੇ ਉੱਧਰਲੇ ਰਸਤੇ 'ਤੇ ਲੈ ਜਾਂਦਾ ਹੈ ਜੀ। ਤੇ ਸੰਸਾਰ ਵਿੱਚ ਦੋ ਹੀ ਰਸਤੇ ਨੇ। ਮਹਾਰਾਜ ਕਹਿੰਦੇ ਲਿਵ ਧਾਤ ਦੋਇ ਰਾਹ ਹੈ, ਹੁਕਮੀ ਕਾਰ ਕਮਾਏ। ਇੱਕ ਲਿਵ ਦਾ ਰਸਤਾ ਹੈ, ਇੱਕ ਧਾਤ ਦਾ ਰਸਤਾ। ਲਿਵ ਕਹਿੰਦੇ ਨੇ ਵੀ ਪਰਮਾਤਮਾ ਦੇ ਨਾਮ ਵਾਲਾ ਰਸਤਾ ਹੈ, ਤੇ ਧਾਤ ਕਹਿ ਲਓ ਕਿ ਮਾਇਆ ਦਾ ਹੈ, ਕਾਲ ਦਾ ਆਪਣਾ ਰਸਤਾ ਹੈ, ਜਿਵੇਂ ਜਿਸ ਰਸਤੇ 'ਤੇ ਅੱਜ ਸਾਰਾ ਸੰਸਾਰ ਤੁਰਿਆ ਫਿਰਦਾ ਹੈ। ਧਾਤ ਦੇ ਰਸਤੇ 'ਤੇ ਤੇ ਸਾਰੇ ਚੱਲ ਰਹੇ ਨੇ, ਤੇ ਲਿਵ ਦੇ ਰਸਤੇ 'ਤੇ ਮਹਾਰਾਜ ਕਹਿੰਦੇ ਕੋਈ ਵਿਰਲਾ ਹੈ। ਕਹੋ ਨਾਨਕ ਕੋਟਨ ਮੇ ਕਉ ਨਾਰਾਇਣ ਜੇ ਚੀਤ। ਵੀ ਜਿਨ੍ਹਾਂ ਦੇ ਪਰਮਾਤਮਾ ਚਿੱਤ ਵਿੱਚ ਆਏ, ਮਹਾਰਾਜ ਕਰੋੜਾਂ 'ਚੋਂ ਕੋਈ ਇੱਕ ਨਹੀਂ। ਔਰ ਇਸ ਦੇ ਬਾਰੇ ਕਬੀਰ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਕਬੀਰ ਕਹਿੰਦੇ ਕਿ ਜਿਵੇਂ ਨਾ ਕਹਿ ਲਓ ਕਿ ਕਹਿੰਦੇ ਕਬੀਰ ਜਿਸ ਪੈਂਡੇ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਔਖਦ ਘਾਟੀ ਰਾਮ ਕੀ ਤਹ ਚੜ੍ਹ ਰਹਿਓ ਕਬੀਰ। ਮਹਾਰਾਜ ਕਹਿੰਦੇ ਜਿਸ ਰਸਤੇ 'ਤੇ ਲੋਕ ਅੱਜ ਵਿਦਵਾਨ ਚੱਲ ਰਹੇ ਨੇ ਨਾ, ਮਹਾਰਾਜ ਕਹਿੰਦੇ ਉੱਧਰ ਤਾਂ ਬੜੀ ਭੀੜ ਹੈ, ਦੁਨੀਆ ਦੀਆਂ ਬਹੀਰਾਂ ਲੱਗੀਆਂ ਹੋਈਆਂ, ਪਰ ਇੱਕ ਔਖਦ ਘਾਟੀ ਰਾਮ ਕੀ, ਪਰ ਇੱਕ ਔਖੀ ਘਾਟੀ ਰਾਮ ਦੀ ਹੈ, ਤਹ ਚੜ੍ਹ ਰਹਿਓ ਕਬੀਰ। ਮੈਂ ਚੱਲ ਰਿਹਾ ਉਸ ਰਾਮ ਦੀ ਘਾਟੀ 'ਤੇ, ਤੇ ਮੇਰੇ ਪਿੱਛੇ ਤੇ ਕੋਈ ਵੀ ਨਹੀਂ ਬੰਦਾ, ਮੈਂ ਤਾਂ ਇਕੱਲਾ ਹੀ ਚੱਲ ਰਿਹਾ। ਤੇ ਜਿੱਧਰ ਭੀੜ ਹੈ ਉੱਧਰ ਤੇ ਜਿੱਧਰ ਮਤਲਬ ਕਹਿ ਲਓ ਸੰਸਾਰੀ ਗਿਆਨ ਆ, ਉੱਧਰ ਤੇ ਸਾਰੀ ਦੁਨੀਆ ਹੀ ਤੁਰੀ ਫਿਰ ਰਹੀ ਹੈ। ਸੋ ਇਸ ਕਰਕੇ ਗਿਆਨ ਜਿਹੜਾ ਹੈ ਗੁਰਮੁਖੋ, ਗਿਆਨ ਵੀ ਬੜੇ ਤਰ੍ਹਾਂ ਦਾ ਗਿਆਨ ਹੈ। ਸੰਸਾਰੀ ਗਿਆਨ ਹੈ ਜਾਂ ਹੋਰ ਕੰਮਾਂ ਕਾਰਾਂ ਦਾ ਗਿਆਨ ਮਨੁੱਖ ਨੂੰ ਹੈ, ਲੇਕਿਨ ਪਰਮਾਤਮਾ ਦਾ ਗਿਆਨ ਕਿਸੇ ਨੂੰ ਨਹੀਂ ਹੈ। ਪਰਮਾਤਮਾ ਦਾ ਗਿਆਨ ਵਾਲੇ ਬਹੁਤ ਵਿਰਲੇ ਜੀਵ ਨੇ, ਕਿਉਂਕਿ ਜਿਨ੍ਹਾਂ ਨੂੰ ਪਰਮਾਤਮਾ ਦਾ ਗਿਆਨ ਆ ਗਿਆ, ਉਹਨਾਂ ਨੇ ਫਿਰ ਦੁਨਿਆਵੀ ਗਿਆਨ ਛੱਡ ਕੇ, ਗਿਆਨ ਦਾ ਮਤਲਬ ਹੁੰਦਾ ਸਾਡੀ ਆਪਣੀ ਮੱਤ ਜਿਹੜੀ ਹੈ ਵੀ ਜੇ ਅਸੀਂ ਆਪਣੀ ਮੱਤ ਛੱਡਤੀ, ਸਮਝ ਲਓ ਆਪਣਾ ਗਿਆਨ ਆਪਾਂ ਛੱਡਤਾ, ਹੁਣ ਜਿਸ ਦੀ ਵੀ ਸੰਗਤ ਕਰ ਰਹੇ ਹਾਂ, ਜਿਸ ਦੀ ਵੀ ਆਪਾਂ ਕਹਿ ਲਓ ਕਿ ਜਿਸ ਦਾ ਸੰਗ ਸਾਨੂੰ ਮਿਲਿਆ ਹੈ, ਫਿਰ ਉਸੇ ਦੇ ਹੀ ਗਿਆਨ ਦੇ ਮੁਤਾਬਕ ਆਪਾਂ ਚੱਲਣਾ। ਇਹਨੂੰ ਫਿਰ ਗੁਰਮੁਖੋ ਕਹਿੰਦੇ ਆ ਕਿ ਸਤਸੰਗ ਕਰਨੀ। ਭਾਵ ਜੇ ਅਸੀਂ ਸੱਚੇ ਬੰਦਿਆਂ ਦੀ ਸੰਗਤ ਕਰਾਂਗੇ ਤੇ ਆਪਾਂ ਕੁਝ ਨਾ ਕੁਝ ਸਾਡੇ ਵਿੱਚ ਵੀ ਐਸੇ ਗੁਣ ਆ ਜਾਣਗੇ ਕਿ ਜੋ ਸਾਨੂੰ ਵੀ ਇੱਕ ਦੋ ਗੁਣ, ਜ਼ਿਆਦਾ ਨਹੀਂ, ਇੱਕ ਅੱਧਾ ਗੁਣ ਵੀ ਜੇ ਬੰਦੇ 'ਚ ਸੰਗਤ ਕਰਕੇ ਆ ਜਾਂਦਾ ਹੈ, ਸਮਝੋ ਇੱਕ ਅੱਧਾ ਗੁਣ ਵੀ ਸਾਡਾ ਜੀਵਨ ਬਦਲ ਸਕਦਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਸੰਗਤ ਜਿਹੜੀ ਹੈ ਬਹੁਤ, ਕਹਿ ਲਓ ਕਿ ਸੰਗਤ ਤੋਂ ਬਿਨਾਂ ਜਿਹੜਾ ਮਨੁੱਖ ਹੈ ਉਹ ਬਿਲਕੁਲ ਇੱਕ ਕਹਿ ਲਓ ਕਿ ਪਰਮਾਤਮਾ ਤੋਂ ਦੂਰ ਹੈ। ਅਤੇ ਜੇ ਸੰਗਤ ਕਰੇਗਾ, ਸੰਗਤ ਕਰਨ ਦਾ ਮਤਲਬ ਇਹ ਨਹੀਂ ਕਿ ਸੰਗਤ ਵਿੱਚ ਜਾਣਾ। ਸੰਗਤ ਕਰਨ ਦਾ ਮਤਲਬ ਇਹ ਹੈ ਕਿ ਜੋ ਬੋਲ ਉੱਥੇ ਬੋਲੇ ਜਾ ਰਹੇ ਨੇ, ਜੋ ਸਿੱਖਿਆ ਦਿੱਤੀ ਜਾ ਰਹੀ ਹੈ, ਉਸ ਦੇ ਉੱਪਰ ਚੱਲਣਾ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜੇ ਅਸੀਂ ਉਸ ਸਿੱਖਿਆ ਦੇ ਉੱਪਰ ਚੱਲ ਰਹੇ ਹਾਂ, ਫਿਰ ਅਸੀਂ ਸੰਗਤ ਦੀ ਪ੍ਰਾਪਤੀ ਕਰ ਸਕਦੇ ਹਾਂ। ਸੋ ਗੁਰਮੁਖੋ, ਇੰਨੇ ਬਚਨ ਕਰਦੇ ਹੋਏ ਜੇ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ, ਆਪ ਸੰਗਤ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।